ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਮਸਲਾ ਜੋ ਰਿਆੜਕੀ ਰਜਬਾਹਾ ਤਿਆਰ ਹੋ ਰਿਹਾ ਇਹਦੇ ਪੱਕਾ ਕੀਤਾ ਜਾ ਰਿਹਾ ਉਹ ਪੱਕਾ ਇਹਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ ਇਹਨਾਂ ਦਾ ਇਹ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਕਿ ਰਸਤਾ ਇੱਕ ਨਾਲ ਨਾਲ 11 ਫੁੱਟ ਦਾ ਤਿਆਰ ਕਰਨਾ ਜਿਹੜਾ ਤਿਆਰ ਨਹੀਂ ਕਰ ਰਹੇ ਭਾਮ ਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਤੇ ਟਿੱਟ ਲੱਗੀ ਹੈ ਉਹ ਇੱਟ ਪੁੱਟ ਕੇ ਵੀ ਇਹਨੂੰ ਨਾਸਤ ਤਬੂਦ ਕਰ ਰਹੇ ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਠੇਕਦਾਰ ਦੇ ਨਾਲ ਗੱਲਬਾਤ ਹੋਈ ਭਾਈ ਜੇ ਇਹਨੂੰ ਪੁੱਟਣਾ ਤਾਂ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ ਅੱਜ ਜੂਨੀਅਨ ਇਕੱਠੀਆਂ ਹੋਈਆਂ ਨੇ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਦੇ ਕਰਕੇ ਕਰਵਾਵਾਂਗੇ ਕਰਾਉਣਾ ਤਾਂ ਹੈ ਸਸੀ ਕਾਲ ਜੀ ਮੈਂ सोनू ਔਲਖ ਪ੍ਰਧਾਨਾ ਲੋਕ ਇਨਸਾਫ ਮੋਰਚਾ ਕਿਸਾਨ ਯੂਨੀਅਨ ਦਾ ਕੱਲ ਇੱਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ ਇੱਥੇ ਬੜਾ ਨੁਕਸਾਨ ਹੋ ਰਿਹਾ ਇੱਥੇ ਆ ਕੇ ਅਸੀਂ ਦੇਖਿਆ ਆ ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ ਬਾਕੀ ਸਾਰੀ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ ਮੈਂ ਸਮਝਣਾ ਹੈ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਤੇ ਵਿੱਚ ਹੀ ਜਾ ਰਹੀ ਹੈ ਤੇ ਜਿਹੜੀਆਂ ਇੱਟਾਂ ਆ ਇਹ ਵੀ ਜਿਹੜੇ ਜਿਨ੍ਹਾਂ ਨੇ ਠੇਕਾ ਲਿਆ ਆ ਜਾਂ ਮਹਿਕਮੇ ਵਾਲੇ ਆ ਇਹ ਵੀ ਵੇਚੀ ਜਾ ਰਿਹਾ ਹੈ ਹੁਣ ਤੁਸੀਂ ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਆ ਜਿਹੜਾ ਜਿਹੜੀ ਇਹ ਅੱਗੇ 30 40 ਡੇਰੇ ਆ 30 40 ਡੇਰੇ ਆ ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੀ ਕੱਚੇ ਆੜੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ ਰੋਜ਼ ਬੱਚੇ ਸਕੂਲ ਜਾਂਦੇ ਆ ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨੇੜੇ ਆ ਰਹੇ ਆ ਉਹਨਾਂ ਸਵੇਰੇ ਵੀ ਜਾਣਾ ਉਹਨਾਂ ਸ਼ਾਮ ਨੂੰ ਵੀ ਆਉਣਾ ਤੇ ਇਹ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀਆਂ ਆ ਮਿੱਟੀ ਵੀ ਪਾ ਦੇਣੀ ਆ ਤੇ ਇਹ ਇਹਨੂੰ ਚੌੜੀ ਵੀ ਕਰ ਦੇਣਾ ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਉਹਨੂੰ ਲੈ ਆਉਣਗੇ ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੋਕਿਆ ਉਹ ਵੀ ਨਹੀਂ ਵੜਦੇ ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿਦਾਂ ਬਣੂਗਾ ਹਾਂਜੀ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਗੰਨੇ ਦਾ ਵੀ ਸੀਜ਼ਨ ਦਾ ਲੋਕਾਂ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀਆਂ ਆਪਣੀ ਫਸਲ ਵੀ ਲੈ ਕੇ ਜਾਣੀਆਂ ਆਮ ਲਾਂਘਾ ਜਿਹੜਾ ਉਹ ਬੰਦ ਹੋ ਗਿਆ ਉਹਦੇ ਬਾਰੇ ਕੋਈ ਨਹੀਂ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਇਹ ਰਾਹ ਹੀ ਕਿਉਂ ਬਣਾਇਆ ਨਹਿਰ ਤੇ ਨਹੀਂ ਜੀ ਇਹ ਨਹਿਰ ਦਾ ਰਸਤਾ ਦੇ ਅੱਜ ਦਾ ਥੋੜਾ ਬਣਿਆ ਨਹਿਰਾਂ ਦੇ ਰਸਤੇ ਦੇ ਬੜੇ ਚਿਰਾਂ ਦੇ ਬਣੇ ਆ ਇਹ ਬਕਾਇਦਾ ਕਾਟਪਾਨ ਕਰਕੇ ਬਣੇ ਇਹ ਰਸਤੇ ਨਹਿਰਾਂ ਦੇ ਹੈ ਨਹੀਂ ਕਿ ਲੋਕਾਂ ਦੇ ਜਾਵਾਜਾਈ ਵਾਸਤੇ ਇਹ ਹੋਇਆ ਵਾ ਕੱਠ ਭੀ ਜਿਹੜਾ ਸੁਆ ਵਾ ਇਹਨੂੰ ਇਹ ਵੱਡਾ ਕਰ ਰਹੇ ਆ ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ ਪਰ ਸੰਗਤ ਨੂੰ ਤੰਗੀ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ ਲੋਕਾਂ ਦੀਆਂ ਬਹਿਕਾਂ ਆ ਇੱਥੇ ਲੋਕੀ ਰਾਤ ਬਰਾਤੇ ਜਾਂਦੇ ਆ ਆਉਂਦੇ ਆ ਗੰਨਾ ਕੱਢਦੇ ਆ ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ ਤੇ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਪਏ ਅਸੀਂ ਜਾਣਾ ਕਹਿੰਦੀਆਂ ਲੰਘਣਾ ਕਹਿੰਦੀਆਂ ਈਲਾ ਤੇ ਸਾਰੀ ਸ਼ਕਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਤੇ ਇਹ ਮਸਲਾ ਇਹ ਹੈ ਜੀ ਸਾਡੇ ਜਿਹੜੇ ਰਸਤੇ ਨੇ ਨਹਿਰ ਦੇ ਨਾਲ ਰਸਤੇ ਬਣੇ ਨੇ ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ਠੇਕੇਦਾਰ ਜਿਹੜੇ ਹੋ ਰਸਤੇ ਆ ਘੁਰਤਪੁਰਤ ਕਰੀ ਜਾ ਰਹੇ ਨੇ ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ ਪਿਛਲੇ 50 ਸਾਲਾਂ ਤੋਂ ਕੱਚਾ ਹੈ ਉਹਦੇ ਉੱਤੇ ਹੁਣ ਏਟ ਲੱਗੀ ਆ ਏਟ ਵੀ ਗਵਰਨਮੈਂਟ ਸਰਕਾਰ ਪੰਜਾਬ ਸਰਕਾਰ ਦੀ ਲੱਗੀ ਹੋਈ ਆ ਤੇ ਉਹ ਜਿਹੜੀ ਏਟ ਆ ਤੇ ਰਸਤਾ ਸਾਰਾ ਉਹ ਖੁਰਦਪੁਰਦ ਹੋ ਜਾਣ ਜਾ ਰਿਹਾ ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਦਾਂ ਦਾ ਰਸਤਾ ਸਾਡਾ ਜੇ ਜੇ ਇਹਨਾਂ ਢਾਉਣਾ ਵੀ ਆ ਤੇ ਇਹ ਰਸਤਾ ਸਾਨੂੰ ਉਦਾਂ ਦਾ ਬਰਕਰਾਰ ਬਣਾ ਕੇ ਦੇਣਾ ਉਦਾਂ ਏਟ ਲਗਾ ਕੇ ਦੇਣਾ ਉਹਨਾ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇੱਥੇ ਜਦੋਂ ਵੀ ਤੁਸੀਂ ਆਉਣਾ ਵਾ ਸਾਡੇ ਪੁੱਛੇ ਤੋਂ ਬਿਨਾਂ ਇੱਥੇ ਕੰਮ ਨਹੀਂ ਕਰਨਾ ਕਿਉਂਕਿ ਜੇ ਅੱਜ 100 ਬੰਦਾ ਕੱਲ ਨੂੰ ਇੱਥੇ 1000 ਵੀ ਹੋ ਸਕਦਾ ਕਿਸਾਨ ਜੁਨੀਅਨ ਵਾਲੇ ਵੀ ਸਾਰੇ ਆਏ ਨੇ ਇਹ ਪਿੰਡ ਨੇ ਰੁਕਿਆ ਘਰਾਂ ਨੇ ਰੁਕਿਆ ਕੀ ਕੀ ਕਹਿੰਦੇ ਗੱਲ ਰਾਤਾ ਪੜਦੇ ਪੈ ਨਹਿਰ ਦੀ ਪਲੜੀ ਆ ਸਰਕਾਰੀ ਜਗ੍ਹਾ ਨਹਿਰ ਦੀ ਪੱਟੀ ਨਹਿਰ ਦੀ ਪਲੜੀ ਆ ਵੀਰੇ ਸਰਕਾਰੀ ਜਬ ਜਮੀਨ ਦੀ ਜ਼ਮੀਨ ਤਾਂ ਹੈ ਨਹੀਂ ਕਹਦੀਏ ਧੱਕਾ ਕਰ ਰਹੇ ਆਪਾਂ ਕਰ ਰਾ ਉੱਥੇ ਰਾਹ ਬਣੇ ਸੀ ਇਹਨਾਂ ਨੂੰ ਰਾਹ ਬਗਲ ਦੀ ਕਿਉਂ ਬਣਾਇਆ ਉਹਨਾਂ ਨੇ ਗਲਤ ਹੋ ਗਿਆ ਆਪਾਂ ਗਲਤ ਕਹਿੰਦੇ ਆ ਹਾਂਜੀ ਮੌ ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਉਹਨਾਂ ਕੰਮ ਬੰਦ ਕਰਾਤਾ ਤਿਆਰ ਦੇ ਕੰਮ ਬੰਦ ਹੋਏ ਨੂੰ ਤੇ ਬੰਦ ਕੀਤਾ ਕਿਸੇ ਬੰਦ ਕਰਤਾ ਨਹੀਂ ਤੇ ਰਸਤਾ ਬਣੂਗਾ ਰਸਤਾ ਬਣੂ ਕੱਚੀ ਪੱਟੀ ਬਣੂਗੀ ਮੈਂ ਲੋਕਾਂ ਨੂੰ ਪੱਕਾ ਕਰਨਾ ਹੁੰਦਾ ਯਾਰ ਮੈਂ ਮਹਿਕਮੇ ਜਾਣੇ ਲੋਕਾਂ ਨੂੰ ਖਦਸ਼ਾ ਕੀ ਹੈ ਲੋਕਾਂ ਨੂੰ ਇਹ ਵੀ ਸਾਨੂੰ ਬਣਾਕ ਨਹੀਂ ਦਿੱਤਾ ਜਾਣਾ ਜੇ ਮੰਨ ਲਓ ਮੰਨ ਨਹੀਂ ਖੜ ਰਿਆ ਉਹਨਾਂ ਦਾ ਇੱਕ ਇਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ ਤੁਸੀਂ ਮਹਿਕਮੇ ਨੂੰ ਜਾਣੂ ਕਰਾਇਆ ਇਹਦੇ ਬਾਰੇ ਹਾਂ ਕਰਾਇਆ ਪਾ ਪਾਦੀਆਂ ਵੀਡੀਓ ਪਾਦੀਆਂ ਫੋਟੋ ਪਾਦੀ ਉਹਦੇ ਕਰਦੇ ਗੱਲ